ਮੋਦੀ ਜੀ ਨੇ ਕੰਮ ਹੀ ਇੰਨੇ ਕਰਤੇ ਹੈ ਕਿ ਉਹ ਅਮਰ ਹੋ ਗਏ ਹੈ। ਵੀ ਆਉਣ ਵਾਲੇ ਟਾਈਮ 'ਚ ਬੱਚਿਆਂ ਨੂੰ ਇਹਨਾਂ ਦੇ ਬਾਰੇ ਦੱਸਿਆ ਜਾਏਗਾ ਵੀ ਇੱਕ ਲੀਡਰ ਹੁੰਦਾ ਸੀ ਜੋ ਲੋਕਾਂ ਵਾਸਤੇ ਆ ਕੰਮ ਕਰਕੇ ਗਿਆ।
ਜੇ ਕਿਸੇ ਨੇ ਬਚਣਾ ਹੈ ਕਿਸੇ ਵੀ ਘੁਟਾਲੇ ਤੋਂ ਜਾਂ ਮਤਲਬ ਆਪਣੀ ਇਮੇਜ ਖਰਾਬ ਹੋਣ ਤੋਂ ਬਚਣਾ ਹੈ, ਜੇ ਕਿਤੇ ਤੁਸੀਂ ਕਿਸੇ ਵੇਲੇ ਵੀ ਘੁਟਾਲਾ ਕੀਤਾ, ਤੁਸੀਂ ਬੀਜੇਪੀ ਜੁਆਇਨ ਕਰ ਲਓ, ਬਚ ਜਾਓਗੇ।
ਨਹੀਂ ਹੋ ਸਕਦਾ ਜੀ। ਭ੍ਰਸ਼ਟਾਚਾਰ ਤੋਂ ਤਾਂ ਕੋਈ ਪਾਰਟੀ ਛੁੱਟੀ ਨਹੀਂ ਹੈ, ਬੀਜੇਪੀ ਤੋਂ ਇਲਾਵਾ ਭ੍ਰਸ਼ਟਾਚਾਰ ਸਭ ਦੇ ਵਿੱਚ ਹੈ। ਹੋਰ ਪੰਜਾਬ ਦੇ ਕੰਮ ਹੈ, ਪੰਜਾਬ ਦੇ ਕਿਸਾਨਾਂ ਨੂੰ ਡਾਇਰੈਕਟ ਪੈਸੇ ਪਏ ਹੈ ਪੂਰੇ ਆਲ ਓਵਰ ਇੰਡੀਆ ਦੇ ਕਿਸਾਨਾਂ ਨੂੰ।
ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਫਿਰ ਕਿਸਾਨ ਧਰਨਿਆਂ ਤੇ ਕਿਉਂ ਬੈਠੇ ਆ?
ਅਸੀਂ ਤਾਂ ਉਹਨਾਂ ਨੂੰ ਕਿਸਾਨ ਹੀ ਨਹੀਂ ਮੰਨਦੇ ਜੀ। ਕਿਸਾਨ ਧਰਨਿਆਂ ਥੋੜ੍ਹੀ ਹੈ, ਕਿਸਾਨ ਤਾਂ ਖੇਤਾਂ 'ਚ ਹੈ। ਉਹ ਤਾਂ ਇੱਕ ਵਿਰੋਧੀ ਪਾਰਟੀਆਂ ਦੇ ਕੁਝ ਬਹਿਕਾਏ ਹੋਏ ਲੋਕ ਨੇ। ਕਿਸਾਨ ਨੂੰ ਵੀ ਇੱਜ਼ਤ ਦੇਣੀ ਹੈ ਤੇ ਜਵਾਨ ਨੂੰ ਵੀ ਇੱਜ਼ਤ ਦੇਣੀ ਹੈ।
ਕਿਸਾਨ ਮਰਦਾ ਕਿਉਂ ਹੈ ਫਿਰ?
ਮੈਂ ਤੁਹਾਡੇ ਆਂਕੜਿਆਂ ਤੋਂ ਵੈਲਿਡ ਨਹੀਂ ਕਰਦਾ ਵੀ ਕਿਸਾਨ ਮਰਦਾ।
ਬੀਜੇਪੀ ਤੇ ਤਾਂ ਸਿੱਧੇ ਤੌਰ ਤੇ ਇਲਜ਼ਾਮ ਲੱਗ ਰਹੇ ਨੇ। ਹੁਣ ਤੁਸੀਂ ਸੁਣਿਆ ਹੋਵੇਗਾ ਖਬਰਾਂ ਦੇ ਵਿੱਚ ਕਾਫੀ ਫੇਮਸ ਹੈ ਕਿ ਭਾਜਪਾ ਦੇ ਇਲਜ਼ਾਮ, ਐਫ ਆਈ ਆਰ ਵੀ ਤੱਕ ਵੀ ਦਰਜ ਹੋਈ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਨ੍ਹਾਂ ਐਮਐਲਏ ਨੂੰ ਕੋਈ ਪੁੱਛਦਾ ਨਹੀਂ, ਉਹਨਾਂ ਨੂੰ ਖਰੀਦ ਫਰੋਖਤ ਹੋਏਗੀ। ਸਾਡੀ ਪਾਰਟੀ ਦਾ ਜਿਹੜਾ ਪਰਿਵਾਰ ਹੈ ਉਹ ਵਧਿਆ ਹੈ, ਤਾਂ ਉਹ ਸਿਰਫ ਮੋਦੀ ਸਾਹਿਬ ਕਰਕੇ ਵਧਿਆ ਹੈ। ਪੰਜਾਬ 'ਚ ਸਰਕਾਰ ਸਾਡੀ ਨਹੀਂ ਹੈ, ਫਿਰ ਵੀ ਕੁਨਬਾ ਸਾਡਾ ਵੱਧ ਰਿਹਾ, ਪਰਿਵਾਰ ਸਾਡਾ ਵੱਧ ਰਿਹਾ। ਤੁਸੀਂ ਪੁਰਾਣਾ ਇਤਿਹਾਸ ਭਾਰਤੀ ਜਨਤਾ ਪਾਰਟੀ ਦਾ ਕੱਢ ਕੇ ਦੇਖ ਲਓ, ਅਸੀਂ ਕਦੇ ਵੀ ਆਪਣੀ ਜ਼ਬਾਨ ਤੋਂ ਨਹੀਂ ਮੁਕਰੇ। ਕਾਂਗਰਸ ਤਾਂ ਇਤਿਹਾਸ ਦੇ ਪੰਨਿਆਂ 'ਚ ਦਰਜ ਹੋ ਜਾਣੀ ਹੈ। ਇਹ ਸਾਡੇ ਹਿਸਾਬ ਨਾਲ ਤਾਂ ਜਿਸ ਹਿਸਾਬ ਦੇ ਕਾਂਗਰਸ ਦੇ ਅੱਜ ਦੇ ਲੀਡਰ ਚੱਲ ਰਹੇ ਆ, ਕਾਂਗਰਸ ਨੂੰ ਕਿਸੇ ਨੇ ਪੁੱਛਣਾ ਵੀ ਨਹੀਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ ਕੌਰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਚੋਣ ਜਾਬਤਾ ਲੱਗਾ ਹੋਇਆ ਹੈ, ਲੋਕ ਸਭਾ ਚੋਣਾਂ ਜਿਹੜੀਆਂ ਉਹਨਾਂ ਦਾ ਆਗਾਜ਼ ਹੋਣ ਜਾ ਰਿਹਾ ਹੈ, ਜਿਹਨੂੰ ਲੈ ਕੇ ਸਿਆਸੀ ਗਲਿਆਰਿਆਂ ਦੇ ਵਿੱਚ ਕਾਫੀ ਹਲਚਲ ਦੇਖਣ ਨੂੰ ਮਿਲ ਰਹੀ ਹੈ। ਹਰ ਪਾਰਟੀ ਦੇ ਵਿੱਚ ਉਥਲ-ਪੁਥਲ ਵੀ ਦੇਖਣ ਨੂੰ ਮਿਲ ਰਹੀ ਹੈ। ਸੋ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਭਾਜਪਾ ਪਾਰਟੀ ਤੋਂ ਅਨਿਲ ਮਿੱਤਲ ਜੀ, ਜੋ ਕਿ ਸਪੋਰਟਸ ਔਰ ਕਲਚਰਲ ਸੈੱਲ ਦੇ ਪ੍ਰਧਾਨ ਸਾਹਿਬ ਨੇ। ਗੱਲਬਾਤ ਕਰਦੇ ਹਾਂ ਤੇ ਸਵਾਗਤ ਕਰ ਲੈਂਦੇ ਇਹਨਾਂ ਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਵਾਗਤ ਹੈ ਜੀ।
ਸਰ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ ਤੇ ਜਿਵੇਂ ਹੁਣ ਮੈਂ ਸਟਾਰਟਿੰਗ ਕੀਤੀ ਕਿ ਉਥਲ-ਪੁਥਲ ਬਹੁਤ ਚੱਲ ਰਹੀ ਹਰ ਪਾਰਟੀਆਂ 'ਚ, ਪਾਰਟੀਆਂ ਛੱਡ ਛੱਡ ਕੇ ਦੂਸਰੀ ਪਾਰਟੀਆਂ 'ਚ ਭੱਜੇ ਜਾ ਰਹੇ ਹੈ ਸਾਰੇ ਆਗੂ, ਚਾਹੇ ਉਹ ਆਪ ਨੇਤਾ ਨੇ, ਬੀਜੇਪੀ ਦੇ ਨੇ, ਕੋਈ ਵੀ ਹੈ, ਮਤਲਬ ਆਪਣੀ ਪਾਰਟੀ ਛੱਡਣ ਦਾ ਇਹ ਇੱਕ ਲਾਸਟ ਆਪਸ਼ਨ ਹੁੰਦਾ ਕਿ ਇਹ ਜਦੋਂ ਲੋਕ ਸਭਾ ਚੋਣਾਂ ਆਉਂਦੀਆਂ, ਕੀ ਮੰਨਦੇ ਹੋ ਇਸ ਚੀਜ਼ ਨੂੰ?
ਦੇਖੋ, ਪਾਰਟੀ ਛੱਡਣ ਦਾ ਟ੍ਰੈਂਡ ਅੱਜ ਤੋਂ ਨਹੀਂ ਹੈ, ਇਹ ਤਾਂ ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਫਿਰ ਕੁਝ ਪਾਰਟੀ ਦੀ ਆਈਡੀਓਲੋਜੀ ਕਹਿ ਲਓ, ਉਸ ਪਾਰਟੀ ਦੀ ਵਿਚਾਰਧਾਰਾ ਨਾਲ ਲੋਕ ਜੁੜਦੇ ਹੈ। ਸਾਡੀ ਪਾਰਟੀ ਦਾ ਜਿਹੜਾ ਪਰਿਵਾਰ ਹੈ ਉਹ ਵਧਿਆ ਹੈ ਤਾਂ ਉਹ ਸਿਰਫ ਮੋਦੀ ਸਾਹਿਬ ਕਰਕੇ ਵਧਿਆ ਹੈ। ਮੋਦੀ ਸਾਹਿਬ ਦੀ ਨੀਤੀਆਂ, ਉਹਨਾਂ ਦੀ ਸੋਚ, ਜਨਹਿਤੈਸ਼ੀ ਨੀਤੀਆਂ, ਲੋਕਾਂ ਦੀਆਂ ਸਕੀਮਾਂ ਜੋ ਕੇਂਦਰ ਸਰਕਾਰ 'ਚ ਜਿੰਨੀ ਸਰਕਾਰਾਂ ਅੱਜ ਤੱਕ ਰਹੀਆਂ ਜੋ ਨਹੀਂ ਪਹੁੰਚਾ ਸਕੀਆਂ, ਉਹ ਪਹੁੰਚਾਈਆਂ ਉਹਨਾਂ ਨੇ। ਤੇ ਪੰਕਤੀ 'ਚ ਖੜੇ ਆਖਰੀ ਵਿਅਕਤੀ ਤੱਕ ਉਹ ਸਕੀਮ ਉਹਨਾਂ ਦੀ ਪਹੁੰਚੀ ਹੈ। ਉਹ ਤੋਂ ਪ੍ਰਭਾਵਿਤ ਹੋ ਕੇ ਜਿਹੜੀ ਮਰਜ਼ੀ ਪਾਰਟੀਆਂ ਦਾ ਨਾਮ ਲੈ ਲਓ, ਸਭ ਦੇ ਲੀਡਰ ਭਾਜਪਾ 'ਚ ਸ਼ਾਮਲ ਹੋ ਰਹੇ ਨੇ। ਔਰ ਇਹ ਪਹਿਲਾ ਚਾਂਸ ਹੈ ਵੀ ਪੰਜਾਬ 'ਚ ਸਰਕਾਰ ਸਾਡੀ ਨਹੀਂ ਹੈ, ਫਿਰ ਵੀ ਕੁਨਬਾ ਸਾਡਾ ਵੱਧ ਰਿਹਾ, ਪਰਿਵਾਰ ਸਾਡਾ ਵੱਧ ਰਿਹਾ।
ਪਰ ਬੀਜੇਪੀ ਦੇ ਤਾਂ ਸਿੱਧੇ ਤੌਰ ਤੇ ਇਲਜ਼ਾਮ ਲੱਗ ਰਹੇ ਨੇ। ਹੁਣ ਤੁਸੀਂ ਸੁਣਿਆ ਹੋਵੇਗਾ ਖਬਰਾਂ ਦੇ ਵਿੱਚ ਕਾਫੀ ਫੇਮਸ ਹੈ ਕਿ ਭਾਜਪਾ ਦੇ ਇਲਜ਼ਾਮ, ਐਫ ਆਈ ਆਰ ਵੀ ਤੱਕ ਵੀ ਦਰਜ ਹੋਈ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੁਹਾਨੂੰ ਲੱਗਦਾ ਕਿਤੇ ਮੀਡੀਆ ਨੂੰ ਵੀ ਇਹ ਗੱਲ ਸੱਚੀ ਹੋ ਸਕਦੀ ਹੈ? ਜਿਨ੍ਹਾਂ ਐਮ ਐਲ ਏ ਨੂੰ ਕੋਈ ਪੁੱਛਦਾ ਨਹੀਂ, ਉਹਨਾਂ ਨੂੰ ਖਰੀਦ ਫਰੋਖਤ ਹੋਏਗੀ, ਉਹ ਵੀ ਭਾਜਪਾ ਵੱਲੋਂ? ਇਹ ਗੱਲ ਇੱਕ ਪਬਲਿਸਿਟੀ ਸਟੰਟ ਹੈ ਲੋਕਾਂ ਦੇ ਵਿੱਚ ਜਾਣ ਦਾ। ਹਾਂ, ਉਹਨਾਂ ਦੇ ਕਈ ਐਮ ਐਲ ਏ ਸਾਡੇ ਹਾਈ ਕਮਾਨ ਨਾਲ ਸੰਪਰਕ 'ਚ ਹੈ, ਜਿਹੜੇ ਪਾਰਟੀ ਛੱਡਣਾ ਚਾਹੁੰਦੇ ਹੈ। ਕੇਜਰੀਵਾਲ ਜੀ ਦੀ ਸੋਚ ਤੇ ਉਹਨਾਂ ਨੇ ਉਹਨਾਂ ਦੇ ਨਾਲ ਜੁੜੇ ਸੀ, ਪਰ ਉਹ ਪਾਰਟੀ ਲੋਕਪਾਲ ਤੋਂ ਨਿਕਲੀ ਸੀ ਤੇ ਆਖਰੀ 'ਚ ਭ੍ਰਸ਼ਟਾਚਾਰ 'ਚ ਆ ਕੇ ਫਸ ਗਈ।
ਪਰ VOTING system ਦਾ ਬਹੁਤ ਵੱਡਾ ਇਫੈਕਟ ਪੈਂਦਾ ਹੈ, ਜਿਹਦੇ ਕਰਕੇ ਇਹ ਕਿਤੇ ਨਾ ਕਿਤੇ ਗੱਲ ਢੁਕਦੀ ਵੀ ਹੈ।
ਨਹੀਂ, ਢੁਕਦੀ ਨਹੀਂ ਹੈ, ਮੈਂ ਤੁਹਾਡੀ ਗੱਲ ਦਾ ਖੰਡਨ ਕਰਦਾ। ਪਰ ਸਾਡੇ ਤੇ ਦੇਖੋ, ਤੁਸੀਂ ਪਿਛਲੇ ਸਾਲਾਂ ਦੀ ਸਰਕਾਰਾਂ, ਕੇਂਦਰ ਸਰਕਾਰਾਂ ਦੀ ਦੇਖ ਲਓਗੇ, ਟੂ ਜੀ ਸਪੈਕਟਰਮ ਘੁਟਾਲੇ, ਚਾਰਾ ਘੁਟਾਲੇ ਤੋਂ ਲੈ ਕੇ ਹਰ ਘੁਟਾਲੇ, ਕਾਮਨਵੈਲਥ ਘੁਟਾਲੇ, ਉਹ ਕੀ ਬੱਚਿਆਂ ਤੱਕ ਦੇ ਪੈਸੇ ਸਰਕਾਰਾਂ ਨੇ ਖਾਧੇ ਹੈ। ਤੇ ਸਾਡੀ ਸਰਕਾਰ ਦੇ ਉੱਤੇ ਇੱਦਾਂ ਦਾ ਇਲਜ਼ਾਮ ਦਸ ਸਾਲਾਂ 'ਚ ਕੋਈ ਨਹੀਂ ਲੱਗਿਆ ਵੀ ਸਾਡੇ ਕੋਈ ਘੁਟਾਲਾ ਉਜਾਗਰ ਹੋਇਆ ਹੋਵੇ। ਉਜਾਗਰ ਤਾਂ ਹੋਊਗਾ ਹੋਊਗਾ ਤਾਂ ਕੋਈ ਘੁਟਾਲਿਆਂ ਵਾਲੀ ਸਰਕਾਰ ਨਹੀਂ ਰਹੀ ਹੈ, ਇਹ ਪਬਲਿਕ ਦੀ ਸਰਕਾਰ ਰਹੀ ਹੈ।
ਬੀਜੇਪੀ ਮਤਲਬ ਈਡੀ, ਸਿੱਧੇ ਤੌਰ ਤੇ ਇਲਜ਼ਾਮ ਲੱਗਦੇ ਨੇ ਵਿਰੋਧੀ ਧਿਰਾਂ ਵੱਲੋਂ ਵੀ, ਬਾਕੀ ਪਾਰਟੀਆਂ ਵੱਲੋਂ ਵੀ। ਇਹਦੇ ਬਾਰੇ ਕੀ ਕਹੋਗੇ ਫਿਰ ਤੁਸੀਂ?
ਤੁਹਾਨੂੰ ਲੱਗਦਾ ਵੀ ਕੋਈ ਸੰਵਿਧਾਨਿਕ ਪੋਸਟ ਤੇ ਬੰਦਾ ਬੈਠਾ ਹੋਏਗਾ, ਕੋਈ ਜੱਜ ਬੈਠਾ ਹੈ ਜਾਂ ਕੋਈ ਈਡੀ ਦੇ ਅਫਸਰ ਹੈ, ਉਹ ਕਿਸੇ ਵੀ ਪ੍ਰਧਾਨ ਮੰਤਰੀ ਦਾ ਚਲੋ ਕੀ ਫੋਨ ਕਰਨਗੇ ਵੀ ਗ੍ਰਹਿ ਮੰਤਰੀ ਹੈ, ਸਾਡੇ ਮੰਤਰੀ, ਉਹਨਾਂ ਦਾ ਕਹਿਣਾ ਮੰਨਣਗੇ? ਨਹੀਂ। ਉਹ ਇੱਕ ਸੰਵਿਧਾਨ ਦੇਸ਼ ਦਾ ਬਣਾਇਆ, ਬਾਬਾ ਸਾਹਿਬ ਅੰਬੇਡਕਰ ਜੀ ਦਾ ਬਣਾਇਆ ਸੰਵਿਧਾਨ ਹੈ, ਇਸ ਦੇਸ਼ 'ਚ ਕਾਨੂੰਨ ਹੈ, ਉਹੀ ਕਾਨੂੰਨ 'ਚ ਤੁਹਾਨੂੰ ਫੈਸਿਲਿਟੀ ਮਿਲਦੀ ਹੈ, ਉਸੇ ਕਾਨੂੰਨ ਦੇ ਅਧੀਨ ਮੈਂ ਆਉਣਾ। ਅਗਰ ਤੁਹਾਡੀ ਜ਼ਮਾਨਤ ਅਠਾਈ ਦਿਨ 'ਚ ਹੋਣੀ ਹੈ ਤਾਂ ਮੇਰੀ ਜ਼ਮਾਨਤ ਵੀ ਅਠਾਈ ਦਿਨ 'ਚ ਹੋਣੀ ਹੈ। ਇਹ ਸਭ ਝੂਠ ਹੈ। ਈਡੀ ਕਿਸੇ ਦੇ ਹੱਥ ਦਾ ਹੱਥਾਂ ਦੀ ਕਠਪੁਤਲੀ ਨਹੀਂ ਹੈ। ਇਹ ਸਭ ਬਣੀ ਬਣਾਈ ਗੱਲਾਂ ਵੀ ਉਹ ਫਿਰ ਉਹ ਕਹਿੰਦੇ ਨਾ ਅੰਗੂਰ ਖੱਟੇ ਹੈ, ਤੇ ਉਹਨੂੰ ਹੱਥ ਨਹੀਂ ਕੁਝ ਪੈ ਰਿਹਾ ਤਾਂ ਉਹਦਾ ਜਵਾਬ ਇਹ ਹੈ ਵੀ ਈਡੀ ਇਹਨਾਂ ਦੀ ਆਪਣੀ ਹੈ।
ਵਿਰੋਧੀ ਧਿਰ ਤਾਂ ਸਿੱਧੇ ਤੌਰ ਤੇ ਕਹਿੰਦੇ ਆ ਕਿ ਜੇ ਕਿਸੇ ਨੇ ਬਚਣਾ ਹੈ ਕਿਸੇ ਵੀ ਘੁਟਾਲੇ ਤੋਂ ਜਾਂ ਮਤਲਬ ਆਪਣੀ ਇਮੇਜ ਖਰਾਬ ਹੋਣ ਤੋਂ ਬਚਣਾ ਹੈ, ਜੇ ਕਿਤੇ ਤੁਸੀਂ ਕਿਸੇ ਵੇਲੇ ਵੀ ਘੁਟਾਲਾ ਕੀਤਾ, ਤੁਸੀਂ ਬੀਜੇਪੀ ਜੁਆਇਨ ਕਰ ਲਓ, ਬਚ ਜਾਓਗੇ।
ਨਹੀਂ ਹੋ ਸਕਦਾ ਜੀ। ਅਗਰ ਦੇਖੋ, ਮੇਰਾ ਤਾਂ ਪਾਰਟੀ ਨਾਲ ਅਸੀਂ ਅੰਦਰੂਨੀ ਬੈਠਕਾਂ 'ਚ ਵੀ ਬੈਠਦੇ ਹਾਂ, ਪਾਰਟੀ ਦੇ ਸਿਧਾਂਤ ਵੀ ਦੇਖਦੇ ਹਾਂ, ਤੇ ਨਵੇਂ ਆਉਣ ਵਾਲੇ ਲੀਡਰਾਂ ਨੂੰ ਵੀ ਕਹਿਣਾ ਚਾਹੂੰਗਾ, ਅਗਰ ਤੁਸੀਂ ਕੋਈ ਘਪਲਾ ਕੀਤਾ, ਤੁਸੀਂ ਕੋਈ ਪਬਲਿਕ ਨਾਲ ਠੱਗੀ ਠੋਰੀ ਕੀਤੀ ਹੈ, ਤੁਸੀਂ ਸੋਚਦੇ ਹੋ ਅੱਜ ਤੁਸੀਂ ਬੀਜੇਪੀ 'ਚ ਆ ਕੇ ਬਚ ਜਾਓਗੇ, ਤੇ ਨਹੀਂ ਬਚੋਗੇ। ਕੱਲ੍ਹ ਨੂੰ ਸ਼ਿਕੰਜਾ ਤੁਹਾਡੇ ਤੇ ਵੀ ਕੱਸਿਆ ਜਾਣਾ ਤੇ ਤੁਹਾਡੇ ਪਿੱਛੇ ਬੀਜੇਪੀ ਨੇ ਨਹੀਂ ਖੜਨਾ ਉਦੋਂ।
ਸਾਂਸਦ ਰਵਨੀਤ ਬਿੱਟੂ ਦੀ ਹੁਣੇ ਹੁਣੇ ਬੀਜੇਪੀ ਦੇ ਵਿੱਚ ਜੁਆਇਨਿੰਗ ਹੋਈ ਹੈ, ਉਹਨੂੰ ਕਿਵੇਂ ਦੇਖਦੇ ਹੋ ਕਿ ਇੱਕਦਮ ਜਿਹੜਾ ਸੰਘਰਸ਼ ਦਾ ਟਾਈਮ ਸੀ, ਕਿਉਂਕਿ ਬਹੁਤ ਪੁਰਾਣੇ ਕਾਂਗਰਸੀ ਰਹੇ ਪੀੜ੍ਹੀ ਦਰ ਪੀੜ੍ਹੀ, ਉਹ ਇੱਕਦਮ ਉਹਨਾਂ ਦੀ ਜਿਹੜੀ ਪਾਰਟੀ ਬਦਲਣ ਦੀ ਜਿਹੜੀ ਉਹਨਾਂ ਦਾ ਮਨਸ਼ਾ ਸੀ, ਕੀ ਸਮਝਦੇ ਹੋ ਉਸ ਚੀਜ਼ ਨੂੰ?
ਦੇਖੋ, ਸ਼ਾਇਦ ਉਹਨੇ ਆਪਣੇ ਲੋਕਾਂ ਦਾ ਭਲਾ ਸੋਚਿਆ ਵੀ ਮੈਂ ਲੋਕਾਂ ਦਾ ਭਲਾ ਕਿੱਥੋਂ ਹੋ ਕਰ ਸਕਦਾ। ਬੀਜੇਪੀ 'ਚ ਆਉਣ ਦੀ ਮਨਸ਼ਾ ਤਾਂ ਉਹਦੀ ਇਹੀ ਹੋ ਸਕਦੀ ਹੈ, ਕਾਂਗਰਸ ਦੀ ਸਥਿਤੀ ਉਹਨੂੰ ਦਿਖਦੀ ਵੀ ਹੈ। ਕਾਂਗਰਸ ਦੀ ਸਥਿਤੀ, ਕਾਂਗਰਸ ਤਾਂ ਇਤਿਹਾਸ ਦੇ ਪੰਨਿਆਂ 'ਚ ਦਰਜ ਹੋ ਜਾਣੀ ਹੈ। ਇਹ ਸਾਡੇ ਹਿਸਾਬ ਨਾਲ ਤਾਂ ਜਿਸ ਹਿਸਾਬ ਦੇ ਕਾਂਗਰਸ ਦੇ ਅੱਜ ਦੇ ਲੀਡਰ ਚੱਲ ਰਹੇ ਆ, ਕਾਂਗਰਸ ਨੂੰ ਕਿਸੇ ਨੇ ਪੁੱਛਣਾ ਵੀ ਨਹੀਂ ਹੈ। ਇੱਕੋ ਇੱਕ ਪਾਰਟੀ ਲੋਕਾਂ 'ਚ ਇਸ ਟਾਈਮ ਉੱਭਰ ਰਹੀ ਹੈ। ਮੋਦੀ ਜੀ ਨੇ ਕੰਮ ਹੀ ਇੰਨੇ ਕਰਤੇ ਹੈ ਕਿ ਉਹ ਅਮਰ ਹੋ ਗਏ ਹੈ। ਮੇਰੇ ਅੱਜ ਦੇ ਵਿਚਾਰ ਤੁਸੀਂ ਯਾਦ ਰੱਖੋਗੇ ਗੱਲਾਂ ਵੀ ਆਉਣ ਵਾਲੇ ਟਾਈਮ 'ਚ ਬੱਚਿਆਂ ਨੂੰ ਇਹਨਾਂ ਦੇ ਬਾਰੇ ਦੱਸਿਆ ਜਾਏਗਾ ਵੀ ਇੱਕ ਲੀਡਰ ਹੁੰਦਾ ਸੀ ਜੋ ਲੋਕਾਂ ਵਾਸਤੇ ਆ ਕੰਮ ਕਰਕੇ ਗਏ।
ਪਰ ਵਿਰੋਧੀ ਧਿਰ ਤਾਂ ਫਿਰ ਵੀ ਕਿਤੇ ਨਾ ਕਿਤੇ ਕਹਿ ਰਹੇ ਕਿ ਜਿਹੜਾ ਲੋਕਤੰਤਰ ਹੈ ਉਹਦਾ ਘਾਣ ਹੋ ਰਿਹਾ ਸਿੱਧੇ ਤਰੀਕੇ, ਜਿਹੜਾ ਇਹ ਬਿਲਕੁਲ ਤਾਨਾਸ਼ਾਹ ਸਰਕਾਰ ਆ ਰਹੀ ਹੈ।
ਘਾਣ ਕਿੱਥੋਂ ਹੋ ਰਿਹਾ ਜੀ? ਅਗਰ ਕੋਈ ਬੰਦਾ ਭ੍ਰਸ਼ਟਾਚਾਰ ਕਰ ਰਿਹਾ, ਉਹਨੂੰ ਚੱਕ ਕੇ ਅੰਦਰ ਵਾੜ ਰਹੇ ਆ, ਤਾਂ ਉਹ ਘਾਣ ਹੋ ਰਿਹਾ? ਨਹੀਂ, ਉਹ ਪੈਸਾ ਲੋਕਾਂ ਦਾ ਸੀ। ਉਹ ਕਹਿ ਕੇ ਕੁਛ ਆਏ ਸੀ, ਕਰ ਕੁਛ ਰਹੇ ਸੀ। ਉਹ ਆਪਣੇ ਹੀ ਸਿਧਾਂਤਾਂ ਤੋਂ ਪਲਟ ਗਏ, ਉਹ ਸੱਤਾ ਦੇ ਲਾਲਚੀ ਹੋ ਗਏ। ਉਹਨਾਂ ਨੇ ਆਪਣੀ ਪਾਰਟੀ ਦਾ ਸੰਵਿਧਾਨ ਬਣਾਇਆ ਸੀ ਵੀ ਛੇ ਦੋ ਟਰਨਓਵਰ, ਤਿੰਨ ਤਿੰਨ ਸਾਲ ਦੀ ਇੱਕ ਟਰਨਓਵਰ, ਛੇ ਸਾਲ ਤੱਕ ਪਾਰਟੀ ਸੁਪਰੀਮੋ, ਪਾਰਟੀ ਦਾ ਪ੍ਰਧਾਨ, ਤੀਜੀ ਵਾਰ ਕੋਈ ਹੋਰ ਬਣੂਗਾ। ਜਦੋਂ ਛੇ ਸਾਲ ਕੇਜਰੀਵਾਲ ਜੀ ਨੂੰ ਪੂਰੇ ਨਜ਼ਰ ਹੁੰਦੇ ਆਏ ਤਾਂ ਉਹਨੇ ਪਾਰਟੀ ਦਾ ਸੰਵਿਧਾਨ ਚੇਂਜ ਕਰਤਾ। ਲਾਈਫ ਟਾਈਮ ਤੱਕ ਉਹ ਸੱਤਾ ਦਾ ਸੁੱਖ ਮਾਣਨਾ ਚਾਹੁੰਦੇ ਆ। ਸਾਡੀ ਪਾਰਟੀ 'ਚ ਇੱਦਾਂ ਦਾ ਕੁਝ ਵੀ ਨਹੀਂ ਹੈ। ਤੁਸੀਂ ਹੋਰ ਸਟੇਟਾਂ 'ਚ ਸਰਕਾਰਾਂ ਬਣੀਆਂ, ਉਹ ਮੁੱਖ ਮੰਤਰੀ ਬਣਿਆ ਜਿਹੜਾ ਲਾਸਟ ਪੰਕਤੀ 'ਚ ਬੈਠਾ ਸੀ। ਉਹ ਸ਼ਾਇਦ ਉਸ ਬੰਦੇ ਨੂੰ ਵੀ ਨਹੀਂ ਪਤਾ ਸੀ ਕਿ ਮੈਂ ਅੱਜ ਮੁੱਖ ਮੰਤਰੀ ਬਣਨਾ ਸਟੇਟ ਦਾ। ਤੇ ਉਸ ਪਾਰਟੀ ਦੇ ਉੱਤੇ ਇਲਜ਼ਾਮ ਲਗਾਉਣਾ ਵੀ ਈਡੀ ਇਹ ਉਹ, ਮੈਂ ਕਹਿੰਦਾ ਲੋਕ ਸਭ ਜਾਣਦੇ ਆ। ਪੰਜਾਬ ਦੀ ਜਨਤਾ ਬਹੁਤ ਸਿਆਣੀ ਆ, ਅੱਜ ਦਾ ਵੋਟਰ ਬਹੁਤ ਸਿਆਣਾ ਹੈ।
ਜਲੰਧਰ ਦੇ ਸਾਂਸਦ ਦੀ ਗੱਲ ਕਰੀਏ, ਸ਼ੀਤਲ ਸੁਸ਼ੀਲ ਰਿੰਕੂ ਜੀ, ਉਹ ਵੀ ਬੀਜੇਪੀ 'ਚ ਹੋ ਗਏ ਨੇ ਸ਼ਾਮਿਲ, ਤੇ ਹੋਰ ਵੀ ਕਈ ਆਗੂ ਬਾਕੀ ਪਾਰਟੀਆਂ ਦੇ ਵੀ ਬੀਜੇਪੀ 'ਚ ਸ਼ਾਮਿਲ ਹੋ ਰਹੇ। ਕੀ ਸਮਝਦੇ ਹੋ ਕਿ ਬੀਜੇਪੀ ਦੀ ਵਧੀਆ ਨੀਤੀਆਂ ਕਰਕੇ ਹੋ ਰਹੇ ਨੇ, ਜਾਂ ਜਿਵੇਂ ਪਿੱਛੇ ਆਮ ਆਦਮੀ ਪਾਰਟੀ ਦੇ ਕਿਸੇ ਨੁਮਾਇੰਦਿਆਂ ਨੇ ਵੀ ਕਿਹਾ ਕਿ ਸਾਨੂੰ ਸਿੱਧੇ ਤੌਰ ਤੇ ਧਮਕੀਆਂ ਮਿਲ ਰਹੀਆਂ ਨੇ, ਵੀ ਸਾਨੂੰ ਰਿਸ਼ਵਤਾਂ ਮਿਲਦੀਆਂ ਨੇ, ਤਾਂ ਕਰਕੇ ਜੁਆਇਨਿੰਗ ਹੁੰਦੀ ਹੈ ਬੀਜੇਪੀ 'ਚ?
ਦੇਖੋ, ਇਹ ਗੱਲਾਂ ਝੂਠੀਆਂ ਹੈ ਰਿਸ਼ਵਤਾਂ ਵਾਲੀਆਂ। ਉਹ ਲੋਕਾਂ ਦੇ ਕਰਕੇ ਜਿਹੜਾ ਬੰਦਾ ਇਸ ਟਾਈਮ ਬੀਜੇਪੀ 'ਚ ਆ ਰਿਹਾ ਹੈ, ਉਹ ਇਹ ਸੋਚ ਕੇ ਆ ਰਿਹਾ ਵੀ ਮੈਂ ਲੋਕਾਂ ਦਾ ਕੰਮ ਕਿੱਥੋਂ ਕਰਾਊਂਗਾ, ਕੱਲ੍ਹ ਨੂੰ ਦੁਨੀਆ ਨੇ ਮੇਰੇ ਕੋਲ ਆਉਣਾ ਹੈ, ਵੀ ਭ੍ਰਸ਼ਟਾਚਾਰੀਆਂ ਦੀ ਸਰਕਾਰ ਕੋ ਆਉਣਾ ਹੈ ਕਿ ਇੱਕ ਇਮਾਨਦਾਰ ਸਰਕਾਰ ਦੇ ਨਾਲ ਜੁੜਿਆ ਹੋਇਆ ਕੋ ਆਉਣਾ ਹੈ। ਤੇ ਉਹ ਸਿਰਫ ਬੀਜੇਪੀ 'ਚ ਹੀ ਹੋ ਸਕਦਾ, ਹੋਰ ਕਿਸੇ ਪਾਰਟੀ 'ਚ ਭ੍ਰਸ਼ਟਾਚਾਰ ਤੋਂ ਤਾਂ ਕੋਈ ਪਾਰਟੀ ਛੁੱਟੀ ਨਹੀਂ ਹੈ। ਬੀਜੇਪੀ ਤੋਂ ਇਲਾਵਾ ਭ੍ਰਸ਼ਟਾਚਾਰ ਸਭ ਦੇ ਵਿੱਚ ਹੈ।
ਪਰ ਅਕਸਰ ਵਿਰੋਧੀ ਧਿਰ ਕਹਿੰਦੇ ਕਿ ਬੀਜੇਪੀ ਈਵੀਐਮ ਦੇ ਸਿਰ ਤੇ ਹੀ ਜਿੱਤਦੀ ਹੈ।
ਅਸੀਂ ਕਈ ਸਟੇਟਾਂ 'ਚ ਹਾਰੇ ਵੀ ਹੈ ਜੀ, ਉੱਥੇ ਕਿਹੜਾ ਈਵੀਐਮ ਕੰਮ ਨਹੀਂ ਕੀਤੀ ਹੈ। ਅਸੀਂ ਪੰਜਾਬ 'ਚ ਸਾਡੀ ਸਰਕਾਰ ਨਹੀਂ ਹੈਗੀ, ਪੰਜਾਬ 'ਚ ਕਿਹੜਾ ਈਵੀਐਮ ਨਹੀਂ ਆਈ? ਸ਼ਾਇਦ ਤੁਸੀਂ ਵੀ ਈਵੀਐਮ 'ਚ ਵੋਟ ਪਾਈ ਹੈ, ਮੈਂ ਵੀ ਈਵੀਐਮ 'ਚ ਹੀ ਵੋਟ ਪਾਈ ਹੈ। ਇਹ ਇਹ ਤਾਂ ਫਿਰ ਗੱਲ ਜੱਚਦੀ ਨਹੀਂ ਨਾ ਜੀ। ਅਗਰ ਅਗਰ ਇੱਦਾਂ ਈਵੀਐਮ ਤੋਂ ਹੀ ਸਰਕਾਰਾਂ ਬਣਦੀਆਂ ਤੇ ਸਾਨੂੰ ਕੀ ਲੋੜ ਸੀ, ਫਿਰ ਤਾਂ ਸਰਕਾਰਾਂ ਸਾਡੀ ਬਣੀ ਪਈ ਹੈ। ਇਹ ਬਿਲਕੁਲ ਨਿਰਧਾਰ, ਬਿਲਕੁਲ ਨਿਰਧਾਰ ਹੈ ਜਿਹੜਾ ਉਹ ਸਾਡੇ ਉੱਤੇ ਐਲੀਗੇਸ਼ਨ ਲਗਾ ਰਹੇ ਹੈ। ਇਹ ਤਾਂ ਔਰ ਜਨਤਾ ਨੂੰ ਵੀ ਪਤਾ ਹੈ ਵੀ ਇਸ ਐਲੀਗੇਸ਼ਨ ਦੀ ਕੋਈ ਵੈਲਿਊ ਨਹੀਂ ਹੈ।
ਰਵਨੀਤ ਬਿੱਟੂ ਜੀ, ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਲੁਧਿਆਣਾ ਤੋਂ ਉਹਨਾਂ ਨੂੰ ਟਿਕਟ ਮਿਲੇਗੀ? ਜੇ ਮਿਲੇਗੀ ਤੇ ਉਹ ਲੋਕਾਂ ਦੀ ਸੇਵਾ ਕਰ ਪਾਣਗੇ ਹੁਣ?
ਦੇਖੋ ਜੀ, ਲੁਧਿਆਣੇ ਤੋਂ ਟਿਕਟ ਮਿਲਣਾ ਤੇ ਪਾਰਟੀ ਹਾਈ ਕਮਾਂਡ ਦੇ ਉੱਤੇ ਹੈ। ਪਾਰਟੀ ਹਾਈ ਕਮਾਂਡ ਜਿਹਨੂੰ ਵੀ ਟਿਕਟ ਦੇਗੀ, ਸਾਡਾ ਬੀਜੇਪੀ ਦਾ ਇੱਕ ਇੱਕ ਕਾਰਜਕਰਤਾ ਉਹਦੇ ਨਾਲ ਚੱਲੇਗਾ, ਇੱਕ ਇੱਕ ਕਾਰਜਕਰਤਾ ਦਿਲੋਂ ਚੱਲੇਗਾ ਉਹਨਾਂ ਦੇ ਨਾਲ, ਚਾਹੇ ਉਹ ਰਵਨੀਤ ਬਿੱਟੂ ਹੋਣ, ਚਾਹੇ ਉਹ ਕੋਈ ਦੂਸਰਾ ਬੰਦਾ ਹੋਵੇ। ਪਾਰਟੀ ਜਿਹਨੂੰ ਟਿਕਟ ਨਾਲ ਨਵਾਜਦੀ ਹੈ, ਜਿਹਨੂੰ ਸੇਵਾ ਕਰਨ ਦਾ ਮੌਕਾ ਦਿੰਦੀ ਹੈ, ਉਹਦੇ ਨਾਲ ਅਸੀਂ ਦਿਲੋਂ ਤੁਰਾਂਗੇ। ਤੇ ਬਾਕੀ ਰਵਨੀਤ ਬਿੱਟੂ ਜੀ ਦੀ ਛਵੀ ਜਿੱਦਾਂ ਦੀ ਵੀ ਹੈ, ਆਂਦੇ ਇੱਕ ਉਸ ਫੈਮਿਲੀ ਚੋਂ ਹੈ ਜਿਸ ਫੈਮਿਲੀ ਨੇ ਪੰਜਾਬ ਵਾਸਤੇ ਬਹੁਤ ਬਲੀਦਾਨ ਦਿੱਤਾ, ਤੇ ਉਸ ਬਲੀਦਾਨ ਕਰਕੇ ਹੀ ਇਹ ਦੋ ਸ਼ਾ ਦੋ ਵਾਰ ਕਾਂਗਰਸ ਤੋਂ ਜਿੱਤੇ ਵੀ ਲੁਧਿਆਣੇ ਤੋਂ ਉਸੇ ਕਰਕੇ ਆ। ਹੁਣ ਤਾਂ ਇਹਨਾਂ ਦੇ ਨਾਲ ਮੋਦੀ ਜੀ ਦਾ ਹੀ ਸਾਥ ਹੋ ਗਿਆ ਹੈ। ਉਮੀਦ ਹੈ ਵੀ ਅਗਰ ਪਾਰਟੀ ਇਹਨਾਂ ਨੂੰ ਕਿਤੋਂ ਵੀ ਲੜਾਉਂਦੀ ਹੈ ਤੇ ਵਧੀਆ ਅੱਛੇ ਅੰਤਰ ਨਾਲ ਜਿੱਤਣਗੇ।
ਆਉਣ ਵਾਲੇ ਦਿਨਾਂ 'ਚ ਲੋਕ ਸਭਾ ਚੋਣਾਂ ਦਾ ਵੀ ਆਗਾਜ਼ ਹੋਣ ਜਾ ਰਿਹਾ ਹੈ। ਕੀ ਮੰਨਦੇ ਹੋ ਕਿ ਬੀਜੇਪੀ ਕਿੰਨਾ ਕੁ ਆਪਣਾ ਮੱਲਾ ਮਾਰ ਸਕਦੀ ਹੈ ਔਰ ਕਿਹੜੇ ਕਿਹੜੇ ਜਿਹੜੇ ਦੇਸ਼ਾਂ ਤੋਂ, ਸੌਰੀ, ਕਿਹੜੇ ਕਿਹੜੇ ਸਟੇਟਾਂ ਤੋਂ ਮੱਲਾ ਮਾਰ ਸਕਦੀ ਹੈ?
ਦੇਖੋ, ਇਹ ਤਾਂ ਜਗ ਜ਼ਾਹਿਰ ਹੈ ਵੀ ਹੁਣ ਜਿੱਥੇ ਜਿੱਥੇ ਵੀ ਇਲੈਕਸ਼ਨ ਹੋਊਗੇ, ਲੋਕਾਂ ਦੀ ਥਿਉਰੀ, ਲੋਕਾਂ ਦੀ ਸੋਚਣੀ ਸਾਫ਼ ਹੋ ਗਈ ਹੈ ਵੀ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਕਰਨਾ ਹੈ। ਤਾਂ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੀ ਭਾਰਤੀ ਜਨਤਾ ਪਾਰਟੀ ਇੱਕੋ ਸਰਕਾਰ, ਇੱਕੋ ਪਾਰਟੀ ਹੈ ਜਿਹੜੀ ਦੋ ਸੀਟਾਂ ਤੋਂ ਸ਼ੁਰੂ ਹੋਈ ਸੀ। ਤੁਸੀਂ ਪੁਰਾਣਾ ਇਤਿਹਾਸ ਭਾਰਤੀ ਜਨਤਾ ਪਾਰਟੀ ਦਾ ਕੱਢ ਕੇ ਦੇਖ ਲਓ, ਅਸੀਂ ਕਦੇ ਵੀ ਆਪਣੀ ਜ਼ਬਾਨ ਤੋਂ ਨਹੀਂ ਮੁਕਰੇ। ਜੋ ਉਦੇਸ਼ ਅਸੀਂ ਲੈ ਕੇ ਆਏ ਸੀ, ਚਾਹੇ ਉਹ ਧਾਰਾ ਤਿੰਨ ਸੌ ਸੱਤਰ ਹੈ, ਚਾਹੇ ਉਹ ਹੋਰ ਪੰਜਾਬ ਦੇ ਕੰਮ ਹੈ, ਪੰਜਾਬ ਦੇ ਕਿਸਾਨਾਂ ਨੂੰ ਡਾਇਰੈਕਟ ਪੈਸੇ ਪਏ ਹੈ ਪੂਰੇ ਆਲ ਓਵਰ ਇੰਡੀਆ ਦੇ ਕਿਸਾਨਾਂ ਨੂੰ, ਛੱਤੀ ਸੌ ਸੈਂਕੜੇ ਯੋਜਨਾਵਾਂ ਜਿਹੜੀ ਕੇਂਦਰ ਸਰਕਾਰ ਦੀਆਂ ਜਨ ਜਨ ਤੱਕ ਪਹੁੰਚੀਆਂ, ਚਾਹੇ ਉਹ ਕੋਈ ਵੀ ਸਟੇਟ ਹੈ।
ਤੁਸੀਂ ਕਿਸਾਨਾਂ ਦੀ ਗੱਲ ਕੀਤੀ, ਫਿਰ ਕਿਸਾਨ ਧਰਨਿਆਂ ਤੇ ਕਿਉਂ ਬੈਠੇ ਆ?
ਅਸੀਂ ਤਾਂ ਉਹਨਾਂ ਨੂੰ ਕਿਸਾਨ ਹੀ ਨਹੀਂ ਮੰਨਦੇ ਜੀ। ਕਿਸਾਨ ਧਰਨਿਆਂ ਥੋੜ੍ਹੀ ਹੈ, ਕਿਸਾਨ ਤਾਂ ਖੇਤਾਂ 'ਚ ਹੈ। ਉਹ ਤਾਂ ਇੱਕ ਵਿਰੋਧੀ ਪਾਰਟੀਆਂ ਦੇ ਕੁਝ ਬਹਿਕਾਏ ਹੋਏ ਲੋਕ ਨੇ, ਜਿਨ੍ਹਾਂ ਨੂੰ ਪੂਰਾ ਉਹਨਾਂ ਨੇ ਸਟੱਡੀ ਨਹੀਂ ਕੀਤਾ ਵੀ ਅਸੀਂ ਕਿਹਦੇ ਖਿਲਾਫ ਬੋਲ ਰਹੇ ਹਾਂ ਤੇ ਕੀ ਬੋਲ ਰਹੇ ਹਾਂ।
ਮਤਲਬ ਉਹ ਕਿਸਾਨ ਜਿਹੜੇ ਆਪਣੀਆਂ ਮੰਗਾਂ ਲੈ ਕੇ ਬੈਠੇ ਨੇ, ਉਹ ਬੇਬੁਨਿਆਦ ਸਮਝਦੇ ਹੋ?
ਦੇਖੋ, ਕੁਝ ਮੰਗਾਂ ਉਹਨਾਂ ਦੀ ਜਾਇਜ਼ ਹੈ, ਉਹ ਮੰਨਣ ਨੂੰ ਵੀ ਤਿਆਰ ਹੈ ਕੇਂਦਰ ਸਰਕਾਰ। ਕੇਂਦਰ ਸਰਕਾਰ ਉਹਨਾਂ ਤੋਂ ਬਾਹਰ ਕਦੀ ਵੀ ਨਹੀਂ ਹੋਈ, ਪਰ ਕੁਝ ਮੰਗਾਂ ਨਜਾਇਜ਼ ਹੈ, ਜਿਹਦੇ ਨਾਲ ਆਮ ਪਬਲਿਕ ਦਾ ਵੀ ਨੁਕਸਾਨ ਹੈ।
ਪਰ ਪ੍ਰੋਟੈਸਟ ਕਰਨ ਤੋਂ ਰੋਕਣਾ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਗਲਤ ਹੈ? ਵੀ ਸ਼ਾਂਤੀਮਈ ਤਰੀਕੇ ਨਾਲ ਅਗਰ ਕੀਤਾ ਜਾਂਦਾ ਹੈ ਤੇ ਅਥਰੂ ਗੈਸ ਦੇ ਗੋਲੇ ਜਾਂ ਬੈਰੀਕੇਡਸ, ਜਿਵੇਂ ਪਿਛਲੇ ਦਿਨੀ ਹੋਇਆ, ਤੁਸੀਂ ਦੇਖਿਆ ਹੀ ਹੈ, ਸਾਰਾ ਸੋਸ਼ਲ ਮੀਡੀਆ ਤੇ ਹੈ, ਉਹਦੇ ਬਾਰੇ ਫਿਰ ਕੀ ਕਹੋਗੇ?
ਤੁਸੀਂ ਉਹ ਪ੍ਰੋਟੈਸਟ ਸਮਝਦੇ ਹੋ ਉਹਨੂੰ? ਨੰਗੀ ਤਲਵਾਰਾਂ ਲਹਿਰਾਣੀਆਂ, ਆਪਣੇ ਫੌਜੀ ਭਾਈਆਂ ਨੂੰ ਗਲਤ ਬੋਲਣਾ, ਜਦਕਿ ਉਹ ਸਾਰੇ ਕਿਸਾਨ ਨਹੀਂ ਇਦਾਂ ਦੇ ਕਰਦੇ। ਕੁਝ ਸ਼ਰਾਰਤੀ ਤੱਤਵ ਇਹ ਚੀਜ਼ਾਂ ਦਾ ਫਾਇਦਾ ਲੈਣ ਵਾਸਤੇ, ਕੁਝ ਦੂਸਰੀ ਪਾਰਟੀਆਂ ਦੇ ਲੋਕ ਕਹਿ ਲਓ, ਉਹ ਜਾਣਬੁੱਝ ਕੇ ਨਜਾਇਜ਼ ਫਾਇਦਾ ਲੈਣ ਵਾਸਤੇ ਇਦਾਂ ਦਾ ਕੰਮ ਕਰਦੇ ਆ। ਪਰ ਕਿਸਾਨ ਕਿਸਾਨ ਤਾਂ ਜੈ ਕਿਸਾਨ ਜੈ ਜਵਾਨ, ਇਹ ਸ਼ੁਰੂ ਤੋਂ ਅਸੀਂ ਇੱਕ ਨਾਰਾ ਸੁਣਦੇ ਆਏ ਆ ਵੀ ਕਿਸਾਨ ਨੂੰ ਵੀ ਇੱਜ਼ਤ ਦੇਣੀ ਹੈ ਤੇ ਜਵਾਨ ਨੂੰ ਵੀ ਇੱਜ਼ਤ ਦੇਣੀ ਹੈ।
ਕਿਸਾਨ ਮਰਦਾ ਕਿਉਂ ਹੈ ਫਿਰ?
ਇਹ ਮੈਂ ਤੁਹਾਡੇ ਆਂਕੜਿਆਂ ਤੋਂ ਵੈਲਿਡ ਨਹੀਂ ਕਰਦਾ ਵੀ ਕਿਸਾਨ ਮਰਦਾ ਕਿਉਂ ਹੈ। ਕਿਸਾਨ, ਪੰਜਾਬ ਦਾ ਕਿਸਾਨ ਜਿੰਨਾ ਖੁਸ਼ਹਾਲ ਹੈ, ਮੈਂ ਕਹਿੰਦਾ ਖੁਸ਼ਹਾਲ ਹੀ ਨਹੀਂ ਹੈ। ਪੰਜਾਬ 'ਚ ਜਿੰਨੀ ਜ਼ਮੀਨਾਂ ਦੇ ਰੇਟ ਵਧੇ ਆ, ਜਿੰਨੇ ਕਿਸਾਨਾਂ ਨੇ ਪੈਸੇ ਕਮਾਏ ਆ, ਠੀਕ ਹੈ, ਇੱਕ ਛੋਟੇ ਤਬਕੇ ਦਾ ਕਿਸਾਨ ਹੈ ਜਿਨ੍ਹਾਂ ਕੋਲ ਜ਼ਮੀਨ ਬਹੁਤ ਘੱਟ ਹੈ ਜਾਂ ਉਹ ਠੇਕੇ ਤੇ ਲੈਂਦੇ ਹੈ, ਉਹ ਤੁਹਾਨੂੰ ਉੱਥੇ ਨਜ਼ਰ ਵੀ ਨਹੀਂ ਆਣਗੇ ਧਰਨਿਆਂ 'ਚ। ਉਹ ਤਾਂ ਵਿਚਾਰੇ ਆਪਣੀ ਮਿਹਨਤ ਕਰ ਰਹੇ ਨੇ। ਉਹਨਾਂ ਤੋਂ ਜਿਹੜਾ ਛੇ ਹਜ਼ਾਰ ਰੁਪਈਆ ਗਵਰਨਮੈਂਟ ਸਬਸਿਡੀ ਸਾਲ ਦੀ ਪਾ ਰਹੀ ਹੈ, ਉਹ ਉਹਨਾਂ ਵਾਸਤੇ ਬਹੁਤ ਵੱਡਾ ਵਰਦਾਨ ਹੈ। ਇਹਦੇ ਵਿੱਚ ਮੇਰੇ ਖਿਆਲ ਦੋ ਹਜ਼ਾਰ ਕਰੋੜ ਦੇ ਕਰੀਬ ਰੁਪਈਆ ਹੈ ਜਿਹੜਾ ਸਰਕਾਰ ਨੇ ਕਿਸਾਨਾਂ ਦੇ ਖਾਤੇ 'ਚ ਡਾਇਰੈਕਟ ਪਾਇਆ।
ਹੁਣ ਨਵੇਂ ਵੋਟਰਸ ਨੇ, ਯੰਗਸਟਰਸ ਨੇ, ਜਿਨ੍ਹਾਂ ਨੇ ਵੋਟ ਪਾਣੀ ਹੈ ਐਤਕੀ, ਤੁਸੀਂ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਅੱਜ ਦਾ ਯੂਥ, ਮੇਰੇ ਛੋਟੇ ਭਰਾ, ਮੇਰੀ ਭੈਣਾਂ ਬਹੁਤ ਸਮਝਦਾਰ ਨੇ। ਉਹ ਸਾਰਾ ਸੋਸ਼ਲ ਮੀਡੀਆ ਦੇਖਦੇ ਨੇ, ਇੱਕ ਇੱਕ ਗੱਲ ਨੂੰ ਨੋਟ ਕਰਦੇ ਨੇ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕੌਣ ਸੱਚ ਬੋਲ ਰਿਹਾ, ਕੌਣ ਝੂਠ ਬੋਲ ਰਿਹਾ। ਉਹਨਾਂ ਦੀ ਸਿਕਸ ਸੈਂਸ ਅੱਜ ਦੇ ਹਿਸਾਬ ਨਾਲ, ਲੇਟੈਸਟ ਟੈਕਨੋਲੋਜੀ ਦੇ ਹਿਸਾਬ ਨਾਲ ਬਹੁਤ ਤੇਜ਼ ਹੈ। ਤੇ ਮੇਰੀ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੇ ਵੋਟ ਦਾ ਅਧਿਕਾਰ ਜ਼ਰੂਰ ਕਰੋ। ਤੁਸੀਂ ਘਰ ਬੈਠ ਕੇ ਸਰਕਾਰਾਂ ਨੂੰ ਬਾਅਦ ਚੋਂ ਬਲੇਮ ਕਰ ਦਿੰਦੇ ਹੋ ਵੀ ਸਰ- ਸਰਕਾਰ ਨੇ ਸਾਡੇ ਵਾਸਤੇ, ਸਾਡੇ ਕਾਲਜ 'ਚ ਇਹ ਫੈਸਿਲਿਟੀ ਨਹੀਂ ਆਈ, ਸਾਡੀ ਯੂਨੀਵਰਸਿਟੀ 'ਚ ਇਸ ਚੀਜ਼ ਤੋਂ ਕਮੀ ਰਹਿ ਗਈ, ਤੇ ਉਹਦੇ ਵਿੱਚ ਤੁਹਾਡਾ ਬਹੁਤ ਵੱਡਾ ਹੱਥ ਹੈ। ਤੁਸੀਂ ਵੋਟ ਜ਼ਰੂਰ ਕਰੋ, ਜਿਹਨੂੰ ਮਰਜ਼ੀ ਕਰੋ, ਸੋਚ ਸਮਝ ਕੇ ਕਰੋ, ਪਰ ਆਪਣੀ ਵੋਟ ਦਾ ਅਧਿਕਾਰ ਜ਼ਰੂਰ ਕਰੋ।
ਬਹੁਤ ਬਹੁਤ ਧੰਨਵਾਦ ਸਰ। ਸੋ ਅਸੀਂ ਗੱਲਬਾਤ ਕੀਤੀ ਬੀਜੇਪੀ ਆਗੂ ਅਨਿਲ ਮਿੱਤਲ ਜੀ ਨਾਲ, ਬਹੁਤ ਸਾਰੇ ਸਵਾਲਾਂ ਦੇ ਉਹਨਾਂ ਨੇ ਜਵਾਬ ਦਿੱਤੇ ਨੇ। ਸੋ ਇਹ ਵੀ ਅ, ਇੱਕ ਸਵਾਲ ਹੈ ਕਿ ਕਿਹਦੀ ਹੋਵੇਗੀ ਸਰਕਾਰ ਤੇ ਕਿਹਦੀ ਹੋਵੇਗੀ ਹਾਰ, ਕਿਹਦੀ ਬਣੇਗੀ ਸਰਕਾਰ। ਸੋ ਇਹ ਸਵਾਲ ਦਾ ਜਵਾਬ ਵੀ ਜਿਹੜਾ ਆਉਣ ਵਾਲੇ ਦਿਨਾਂ 'ਚ ਰਿਜ਼ਲਟ ਦੇ ਵਿੱਚ ਦਿਖੇਗਾ ਤੇ ਜਿਹੜਾ ਇਹਦਾ ਫੈਸਲਾ ਜਨਤਾ ਜਨਾਰਦਨ ਕਰੇਗੀ। ਫਿਰ ਮਿਲਾਂਗੇ, ਉਦੋਂ ਤੱਕ ਬਨੇ ਰਹੋ ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ, City Home News.